ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਰਿਆਸਤ ਨਾਭਾ ਦੀ ਰਾਣੀ ਪ੍ਰੀਤੀ ਦੇ ਸਹਿਯੋਗ ਨਾਲ ਜੈਤੋ ਦੇ ਮੋਰਚੇ ਦੀ 100 ਸਾਲਾ ਸ਼ਤਾਬਦੀ ਦੇ ਸਬੰਧ ਵਿੱਚ ਦੋ ਰੋਜ਼ਾ ਅੰਤਰਰਾਸ਼ਟਰੀ ਸੈਮੀਨਾਰ ਅਤੇ ਸਨਮਾਨ ਸਮਾਰੋਹ ਦੀ ਸਮਾਪਤੀ ਪੰਜਾਬ ਪਬਲਿਕ ਸਕੂਲ ਨਾਭਾ ਦੇ ਆਡੀਟੋਰੀਅਮ ਵਿਖੇ ਹੋਈ। ਇਸ ਮੌਕੇ ਵੱਖ-ਵੱਖ ਵਿਦਵਾਨ ਬੁਲਾਰਿਆਂ ਨੇ ਜੈਤੋ ਦੇ ਮੋਰਚੇ ਦੇ ਇਤਿਹਾਸ ਬਾਰੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਸੰਧਵਾਂ ਨੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਕਰਵਾਏ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਹੈ। ਇਸ ਮੌਕੇ ਉੱਘੇ ਉਦਯੋਗਪਤੀ ਸਤਨਾਮ ਸਿੰਘ ਸੰਧੂ ਅਮਰੀਕਾ ਵਾਲੇ ਅਤੇ ਫਿਲਮੀ ਅਦਾਕਾਰ ਹੌਬੀ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਤਨਾਮ ਸਿੰਘ ਅਤੇ ਹੌਬੀ ਧਾਲੀਵਾਲ ਨੇ ਜੈਤੋ ਦੇ ਮੋਰਚੇ ਨੂੰ ਸਿੱਖਾਂ ਦੇ ਇਤਿਹਾਸ ਦਾ ਵਿਲੱਖਣ ਮੋਰਚਾ ਦੱਸਦਿਆਂ ਕਿਹਾ ਕਿ ਕੌਮ ਅੱਜ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ। ਇਸ ਮੌਕੇ ਉੱਤੇ ਰਿਆਸਤ ਨਾਭਾ ਦੀ ਰਾਣੀ ਪ੍ਰੀਤੀ ਅਤੇ ਉਹਨਾਂ ਦੇ ਬੇਟੇ ਅਭੈ ਉਦੈ ਪ੍ਰਤਾਪ ਨੇ ਇਸ ਪ੍ਰੋਗਰਾਮ ਵਿੱਚ ਪਹੁੰਚਣ ਵਾਲਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਨਾਭਾ ਦੀ ਧਰਤੀ ਉੱਤੇ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਵਾਇਆ।
ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਸੀ ਬ੍ਰਿਟਿਸ਼ ਜਿਹੜਾ ਐਮਪਾਇਰ ਸੀ, ਦੁਨੀਆ ਦਾ ਸਭ ਤੋਂ ਵੱਡਾ ਐਮਪਾਇਰ ਸੀ ਔਰ ਇਹਦੇ ਰਾਜ ਦੇ ਵਿੱਚ ਸੂਰਜ ਨਹੀਂ ਕਦੇ ਡੁੱਬਦਾ ਸੀ। ਲੇਕਿਨ ਇਹ ਸਾਡੇ ਜੈਤੋ ਦਾ ਜਿਹੜਾ ਮੋਰਚਾ ਸੀ, ਪੰਜਾਬੀਆਂ ਨੇ, ਗੁਰਸਿੱਖਾਂ ਨੇ ਐਸ ਜਾਬਤੇ ਨਾਲ, ਐਸ ਤਰੀਕੇ ਨਾਲ, ਐਸ ਦੂਰਅੰਦੇਸ਼ੀ ਨਾਲ, ਇੰਨੀ ਗੁਰੂ ਦੀ ਕਿਰਪਾ ਸੀ, ਉਹਨਾਂ ਨੂੰ ਵੀ ਗੋਡਨੀਆਂ ਕਰ ਲਿਆ ਸੀ। ਤੇ ਮਹਾਤਮਾ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਕਹਿਣਾ ਪਿਆ ਸੀ ਵੀ ਆਜ਼ਾਦੀ ਦੀ ਤੁਸੀਂ ਪਹਿਲੀ ਲੜਾਈ ਜਿੱਤ ਲਈ ਹੈ। ਔਰ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਇਹ ਮਹਾਰਾਜਾ ਨਾਭਾ ਦੇ ਕਰਕੇ ਸੀ। ਸੋ ਹੁਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਉਹ ਹਕੂਮਤ ਗੋਡਨੀਆਂ ਕਰ ਲਈ ਸੀ ਜਿਹਦਾ ਸੂਰਜ ਨਹੀਂ ਕਦੇ ਡੁੱਬਦਾ ਸੀ, ਤੁਸੀਂ ਤਾਂ ਆਪ ਡੁੱਬਣ ਵਾਲੇ ਹੋ। ਮੋਦੀ ਸਾਹਿਬ ਸਮਝੋ। ਔਰ ਜਿਹੜਾ ਕਿਸਾਨ ਹੈ, ਇਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ।
13 ਦਿਨ ਹੋ ਗਏ ਬੈਠਿਆਂ ਨੂੰ ਕਿਸਾਨਾਂ ਨੂੰ ਹੁਣ ਬਾਰਡਰ।
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ, ਕਿਵੇਂ ਦੇਖਦੇ ਹੋ?
ਉਹ ਟੱਸ ਵੀ ਹੋਊਗਾ ਤੇ ਮੱਸ ਵੀ ਹੋਊਗਾ। ਉਹ ਹਿਸਟਰੀ ਪੜ੍ਹਾ ਦਈਏ ਉਹਨਾਂ ਨੂੰ, ਆ ਜੈਤੋ ਦੇ ਮੋਰਚੇ ਦੀ ਹਿਸਟਰੀ ਪੜ੍ਹਾ ਦਈਏ।
ਇਤਿਹਾਸਕ ਨਗਰੀ ਨਾਭਾ ਵਿੱਚ ਜੈਤੋ ਦੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੂੰ 100 ਸਾਲ ਦਾ ਅਰਸਾ ਸ਼ਹਾਦਤ ਪਾਇਆ ਹੋਇਆ ਨੂੰ ਗੁਜ਼ਰ ਚੁੱਕਾ ਹੈ, ਦੀਵਾਨ ਟੋਡਰਮੱਲ ਫਾਊਂਡੇਸ਼ਨ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਅੱਜ ਇੱਕ ਸਮਾਗਮ ਨਾਭਾ ਨਗਰ ਵਿੱਚ ਰੱਖਿਆ ਗਿਆ। ਉਸ ਨਗਰ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਜੋ ਉਸ ਵਕਤ ਦੀ ਬ੍ਰਿਟਿਸ਼ ਗੌਰਮੈਂਟ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਗਏ, ਉਹਦੇ ਵਿਰੋਧ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੋਰਚਾ ਸੀ ਉਹ ਸਿੱਖ ਪੰਥ ਵੱਲੋਂ ਲਾਇਆ ਗਿਆ ਔਰ ਉਸ ਮੋਰਚੇ ਦੇ ਦੌਰਾਨ 10,000 ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, 250 ਤੋਂ ਜ਼ਿਆਦਾ ਸਿੰਘ ਜਿਹੜੇ ਸਨ ਔਰ ਸ਼ਹੀਦ ਹੋਏ ਔਰ ਬਹੁਤ ਗ੍ਰਿਫਤਾਰ ਹੋ ਕੇ ਕਿਸੇ ਨੂੰ ਨਾਭਾ ਜੇਲ੍ਹ, ਜਿਹੜੀ ਬੀੜ ਜੇਲ੍ਹ ਸੀ, ਉੱਥੇ ਭੇਜਿਆ ਗਿਆ, ਕਿਸੇ ਨੂੰ 250 ਤੋਂ 500 ਕਿਲੋਮੀਟਰ ਦੂਰ ਭੇਜਿਆ ਗਿਆ, ਕਿਸੇ ਨੂੰ ਮੋਰਚੇ ਦੀ ਸਮਾਪਤੀ ਤੋਂ ਬਾਅਦ ਜਲਾਵਤਨ ਵੀ ਕੀਤਾ ਗਿਆ। ਬਹੁਤ ਵੱਡੀ ਕੁਰਬਾਨੀ ਉਸ ਵਕਤ ਉਹਨਾਂ ਮਹਾਨ ਸ਼ਹੀਦਾਂ ਨੇ ਕੀਤੀ ਹੈ ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰੀਏ।
ਬੜੀ ਖੁਸ਼ੀ ਹੈ ਜੀ, ਇਹ ਜਿਹੜਾ 100 ਸਾਲਾ ਬਾਅਦ ਇਹ ਫੰਕਸ਼ਨ ਹੋ ਰਿਹਾ ਹੈ, ਸਾਨੂੰ ਵੀ ਬਾਹਰਲਿਆਂ ਨੂੰ ਬੜੀ ਖੁਸ਼ੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਰਾਣੀ ਜੋ ਵੀ ਆ ਫੰਕਸ਼ਨ ਇਸ ਤਰ੍ਹਾਂ ਦੇ ਕਰਾਉਣੇ ਚਾਹੀਦੇ ਤਾਂ ਕਿ ਨਵੀਂ ਜਨਰੇਸ਼ਨ ਨੂੰ ਇਸ ਤੋਂ ਕੁਛ ਲਾਭ ਮਿਲੇ ਔਰ ਕੁਛ ਇੰਥਿਊਜ਼ੀਜ਼ਮ ਉਹਨਾਂ ਦੇ ਵਿੱਚ ਵੀ ਆਵੇ।
100 ਸਾਲ ਪੂਰੇ ਹੋਏ ਨੇ ਜੈਤੋ ਦੇ ਮੋਰਚੇ ਨੂੰ। ਸਭ ਤੋਂ ਲੰਬਾ ਮੋਰਚਾ, ਲੰਬੇ ਸਮੇਂ ਤੱਕ ਚੱਲਣ ਵਾਲਾ ਮੋਰਚਾ। ਮੋਰਚਿਆਂ ਦਾ ਇਤਿਹਾਸ ਪੰਜਾਬੀਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਕਦੇ ਕਿਸਾਨੀ ਮੋਰਚਾ, ਕਦੇ ਅਕਾਲ ਤਖਤ ਸਾਹਿਬ ਦਾ ਮੋਰਚਾ, ਕਦੇ ਕੋਈ ਮੋਰਚਾ, ਚਾਬੀਆਂ ਦਾ ਮੋਰਚਾ, ਬਹੁਤ ਮੋਰਚੇ ਨੇ ਜਿਹੜੇ ਪੰਜਾਬ ਦੇ ਇਤਿਹਾਸ ਨਾਲ ਜੁੜੇ ਹੋਏ ਨੇ। ਪਰ ਜੈਤੋ ਦੇ ਮੋਰਚੇ ਦਾ ਜਿਹੜਾ ਸਮਾਂ ਸੀ ਉਹ ਸਭ ਤੋਂ ਲੰਬਾ ਸੀ, 100 ਸਾਲ ਹੋਏ ਨੇ। ਸਭ ਤੋਂ ਵੱਡੀ ਗੱਲ ਕਿ ਮਹਾਰਾਜਾ ਹੀਰਾ ਸਿੰਘ ਦਾ ਪਰਿਵਾਰ, ਮਹਾਰਾਣੀ ਪ੍ਰੀਤੀ ਸਿੰਘ, ਉਹਨਾਂ ਨੇ ਇਹਨੂੰ ਯਾਦ ਕਰਦਿਆਂ ਹੋਇਆਂ ਇਕੱਠ ਕੀਤਾ, ਬੁੱਧੀਜੀਵੀਆਂ ਨੂੰ ਸੱਦਿਆ, ਬੁਲਾਇਆ ਤੇ ਸੁਨੇਹਾ ਦਿੱਤਾ, ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਨੇਹਾ ਕਿ ਅਸੀਂ ਸ਼ਹੀਦਾਂ ਨੂੰ ਕਿਵੇਂ ਯਾਦ ਕਰ ਸਕਦੇ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਜੈਤੋ ਦੇ ਮੋਰਚੇ ਵੇਲੇ ਸਿੱਖ ਧਰਮ ਨੂੰ ਵੱਡੇ ਸਾਥ ਦੇਣ ਵਾਲਾ ਪਰਿਵਾਰ ਸੀ ਮਹਾਰਾਜਾ ਰੁਪਦਮਨ ਸਿੰਘ ਜੀ। ਉਹਨਾਂ ਦੀ ਯਾਦ ਨੂੰ ਸਮਰਪਿਤ ਇਕੱਠ ਕੀਤਾ ਗਿਆ। ਬਹੁਤ ਚੰਗਾ ਉਪਰਾਲਾ, ਮੈਨੂੰ ਬਹੁਤ ਚੰਗਾ ਲੱਗਿਆ। ਸਮਾਂ ਨਹੀਂ ਸੀ ਅੱਜ, ਮੈਂ ਪਹਿਲੀ ਵਾਰ ਕਹਿ ਰਿਹਾ, ਅੱਜ ਮੇਰੇ ਕੋਲੇ ਸਮਾਂ ਨਹੀਂ ਸੀ ਆਉਣ ਦਾ, ਪਰ ਫਿਰ ਵੀ ਉਪਰਾਲਾ ਬਹੁਤ ਚੰਗਾ ਸੀ, ਮੇਰਾ ਆਉਣਾ ਬਣਦਾ ਸੀ, ਮੈਂ ਆਇਆ।